ਟੱਚ ਇਹ ਗੱਡੀ ਦੇ ਵਿੱਚ ਵੀ ਲੱਗੀ ਵੀ ਆ। ਤਿੰਨੇ ਗੱਡੀਆਂ ਦੇ ਵਿੱਚ ਟੱਚ ਤੁਹਾਨੂੰ ਉਪਲਬਧ ਮਿਲ ਜੂ, ਚਾਲੂ ਹਰ ਇੱਕ ਫੀਚਰ, ਸੀਟ ਕਵਰ। ਇਹ ਕੈਪਟਨ ਸੀਟਾਂ ਦੇ ਵਿੱਚ ਗੱਡੀ ਆ। ਸੀਟ ਕਵਰ ਨਵੇਂ, ਮੈਟ ਨਵੇਂ, ਮੈਟਿੰਗ ਵੀ ਹੋਈ ਵੀ ਆ। ਗੁਰਪੇਜ ਵੀਰੇ, ਮੈਟਿੰਗ ਤੇ ਮਰਾ ਦਿਓ ਨਿਗਾਹ ਮੈਟਿੰਗ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਜਿਵੇਂ ਕਿ ਦਰਸ਼ਕ ਵੀਰੋ ਤੁਹਾਨੂੰ ਪਤਾ ਹੀ ਆ, ਆਪਾਂ ਤੁਹਾਡੇ ਵਾਸਤੇ ਨੋਵਾ ਗੱਡੀਆਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਅੱਜ ਤੁਹਾਡੇ ਵਾਸਤੇ ਤਿੰਨ ਨੋਵਾ ਗੱਡੀਆਂ ਲੈ ਕੇ ਆਂਦੀਆਂ ਹੀ ਆ, ਬਹੁਤ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ। ਇੱਕ ਗੱਡੀ ਮਾਸਟਰ ਕੋਲੇ ਚੱਲੀ ਵੀ ਹੈ, ਇੱਕ ਗੱਡੀ ਬਾਹਰਲੀ ਪਾਰਟੀ ਨਾਲ ਚੱਲੀ ਵੀ ਆ ਤੇ ਇੱਕ ਗੱਡੀ ਆਪਣੇ ਕੋਲੇ ਘਰੇ ਆਪਦੇ ਵਾਸਤੇ ਘਰੇਲੂ। ਦੋ ਗੱਡੀਆਂ ਆਪਣੇ ਕੋਲੇ ਸੇਲ ਵਾਸਤੇ ਆਈਆਂ ਵੀਆਂ, ਇੱਕ ਆਪਣੀ ਆਪਦੀ ਗੱਡੀ ਆ। ਆਇਓ ਗੁਰਭੇਜ ਵੀਰੇ, ਪਹਿਲੀ ਗੱਡੀ ਬਾਰੇ ਦਿੰਦੇ ਆ ਜਾਣਕਾਰੀ। ਇਹ 2010 ਮਾਡਲ ਆ ਬਾਈ ਜੀ, G3 ਗੱਡੀ ਹੈ। ਨਿਗਾਹ ਮਰਾ ਦੇ ਬਈ ਟਾਇਰਾਂ ਦੀ, 70 ਤੋਂ 80 ਪੈਸੇ ਟਾਇਰਾਂ ਦੀ ਹਾਲਤ ਹੈ, ਚਿੱਟੇ ਕਲਰ 'ਚ ਹੈ, ਓਰੀਜਨਲ ਗੱਡੀ ਹੈ, ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਹੈ। ਲੈ ਵੀ ਗੁਰਭੇਜ, ਅੰਦਰਲੇ ਪਾਸੇ ਮਰਾਈ ਨਿਕਲਦਾ, ਐਨ ਪੂਰੀ ਸਾਫ਼ ਸੁਥਰੀ ਤੇ ਸੋਹਣੀ ਗੱਡੀ ਹੈ। ਸੀਟ ਕਵਰ ਬਿਲਕੁਲ ਨਵੇਂ, ਮੈਟ ਪੂਰੇ ਸੋਹਣੇ ਆ, ਵੱਡੀ ਟੱਚ ਲੱਗੀ ਵੀ ਹੈ ਤੇ ਬੈਕ ਦੇ ਕੈਮਰਾ, ਸਾਰੇ ਫੀਚਰ ਬਾਈ ਲੋਡਡ ਆ ਤੇ ਸਾਰੇ ਚੱਲਦੇ ਆ। ਸੀਟ ਕਵਰ ਬਿਲਕੁਲ ਹੀ ਨਵੇਂ ਬਾਈ ਜੀ ਪਏ ਵੇ ਆ। ਮਾਸਟਰ ਕੋਲੇ ਚੱਲੀ ਵੀ ਗੱਡੀ ਆ ਤੇ ਪੂਰੀ ਸਾਫ਼ ਸੁਥਰੀ ਤੇ ਸੋਹਣੀ ਗੱਡੀ ਆ। ਇਹਦਾ ਇਕੱਲਾ ਇੱਕ ਬੰਪਰ ਪੇਂਟ ਆ, ਬਾਕੀ ਗੱਡੀ ਓਰੀਜਨਲ ਆ। ਜੇ ਆਪਾਂ ਓਰੀਜਨਲ ਕਹਤਾ ਤਾਂ ਓਰੀਜਨਲ ਹੋਊ। ਬੈਕ ਤੇ ਕੈਮਰਾ, ਵੱਡੀ ਟੱਚ ਆ ਤੇ G3 ਆ, 2010 ਮਾਡਲ। ਇਹ ਵੀ ਗੁਰਪੇਜ ਵੀਰੇ ਇੰਜਨ ਤੇ ਮਰਾਉਣੇ ਹੁੰਨੇਗਾ ਦਰਸ਼ਕ ਵੀਰੋ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਕੋਈ ਕੰਮ ਨਹੀਂ ਹੋਣ ਵਾਲਾ। ਇੰਜਨ ਤੇ ਨਿਗਾਹ ਮਰਾ ਦਿਓ ਬਾਈ। ਬੈਟਰੀ ਬਿਲਕੁਲ ਨਵੀਂ, ਨੀਟ ਐਂਡ ਕਲੀਨ ਇੰਜਣ ਆ, ਸਰਵਿਸ ਹੋਈ ਵੀ ਆ, ਠੀਕ ਹੈ ਜੀ। ਤੇ ਓਕੇ ਗੱਲਬਾਤ ਆ ਗੱਡੀ ਦੇ ਵਿੱਚ ਸਾਰੀ ਦੇ, ਫਿਲਟਰ ਫੁਲਟਰ ਸਾਰਾ ਕੁਝ ਚੇਂਜ ਆ। ਇੰਟਰਕੂਲਰ ਵਾਲੀ ਗੁਰਪੇਜ ਵੀਰੇ ਇੱਕ ਨਿਗਾਹ ਮਰਾ ਦਿਓ। ਇੱਕ ਕੁਝ ਗੱਡੀਆਂ 10 ਮਾਡਲ ਇੰਟਰਕੂਲਰ ਦੇ ਵਿੱਚ ਵੀ ਆਈਆਂ, ਕੁਝ ਬਿਨਾਂ ਇੰਟਰਕੂਲਰ ਤੋਂ ਵੀ ਆਈਆਂ। ਇੰਟਰਕੂਲਰ ਦਾ ਮਤਲਬ ਹੁੰਦਾ ਬਾਈ ਜੀ ਇੰਜਣ ਨੂੰ ਮੋਗਲਾ ਠੰਡਾ ਕਰਕੇ ਦੇਣਾ। 2010 ਮਾਡਲ, ਚਿੱਟਾ ਕਲਰ, ਪੰਜਾਬ ਨੰਬਰ, ਪੱਕੇ ਨੰਬਰ ਦੀਆਂ ਗੱਡੀਆਂ ਤੇ ਕੰਮ ਕਰਦੇ ਆਪਾਂ ਪੰਜਾਬ ਦੀਆਂ ਤੇ। ਸਾਫ਼ ਸੁਥਰੀ ਗੱਡੀ ਆ। ਤੇ ਜੇ ਆਪਾਂ ਗੱਡੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ 2,80,000 ਰੁਪਏ ਗੱਡੀ ਦੀ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਸੰਪਰਕ ਬਈ ਆਪਣੇ ਨਾਲ ਕਰ ਲਿਓ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਜੀ 2007 ਮਾਡਲ। ਆਹ ਗੱਡੀ ਦਾ ਰੇਟ ਬਹੁਤ ਜ਼ਿਆਦਾ ਘੱਟ ਰੇਟ ਆ। ਨੰਬਰ ਬਹੁਤ ਸੋਹਣਾ, ਨੰਬਰ ਤੇ ਕਿਰਪਾ ਜੀ ਵੀਰੇ ਨਿਗਾਹ ਮਰਾ ਦਿਓ, PB 11 3434। ਪਹਿਲਾਂ ਆਪਾਂ 43 43 ਨੰਬਰ ਦੀ ਗੱਡੀ ਇੱਕ ਸੇਲ ਕਰੀ ਹੈ, ਇੱਕ 41 41 ਨੰਬਰ ਦੀ ਸੇਲ ਕਰੀ ਹੈ। ਜੋਟੇ ਨੰਬਰ ਦੀ ਤੀਜੀ ਚੌਥੀ ਗੱਡੀ ਆਪਣੇ ਕੋਲੇ। ਗੁਰਪੇਜ ਵੀਰੇ ਟਾਇਰਾਂ ਤੇ ਮਰਾਇਓ ਨਿਗਾਹ, ਮੂਹਰਲੇ ਟਾਇਰ ਬਾਈ ਜੀ ਇਹ ਗੱਡੀ ਦੇ ਬਿਲਕੁਲ ਹੀ ਨਵੇਂ ਆ, ਐਨ ਵੀ ਪਵਾ ਕੇ ਟਾਇਰ 2-3 ਹਜ਼ਾਰ ਕਿਲੋਮੀਟਰ ਹੀ ਚੱਲੇ ਆ। ਬਿਲਕੁਲ ਨਵੇਂ ਟਾਇਰ, ਸਿਲਵਰ ਕਲਰ ਦੇ ਵਿੱਚ ਆ, ਪੂਰੀ ਸਾਫ਼ ਸੁਥਰੀ ਤੇ ਸੋਹਣੀ ਗੱਡੀ ਆ। ਮਗਰਲੇ ਟਾਇਰ 80 ਪੈਸੇ ਆ। ਲੈ ਵੀ ਗੁਰਭੇਜ, ਸੈਂਟਰ ਲੌਕਿੰਗ ਵਾਲੀ ਚਾਬੀ ਇਹ ਗੱਡੀ ਦੇ ਨਾਲ ਵੀ ਸੈਂਟਰ ਲੌਕਿੰਗ ਵਾਲੀ ਚਾਬੀ ਹੈ ਜੀ। ਲੈ ਵੀ ਗੁਰਭੇਜ, ਮਰਵਾ ਦੇ ਕਰਾਂ ਨਿਗਾਹ। ਇਹਦੇ ਗੱਡੀ 'ਚ ਵਿੱਚ ਟੱਚ ਲੱਗੀ ਵੀ ਹੈ, ਇਹ 'ਚ ਟੱਚ ਛੋਟੀ ਲੱਗੀ ਵੀ ਆ। ਕੱਲਾ ਡਰਾਈਵਰ ਸੀਟ, ਕੰਡਕਟਰ ਸੀਟ ਵਾਲਾ ਜਿਹੜਾ ਆਪਣਾ ਸੀਟ ਕਵਰ ਆ, ਉਹ ਥੋੜਾ ਜਿਹਾ ਫਟਿਆ ਵਾ, ਬਾਕੀ ਸਾਰੇ ਸੀਟ ਕਵਰ ਓਕੇ ਆ ਬਾਈ ਜੀ। ਜਿੰਨੀ ਗੱਲਬਾਤ ਹੁੰਦੀ ਆ ਆਪਾਂ ਸਾਰੀ ਦੱਸ ਕੇ ਦਿੰਨੇ ਆ। ਸਟੀਅਰਿੰਗ ਮੜਿਆ ਵਾ, ਸੀਟ ਕਵਰ ਪੂਰੇ ਸੋਹਣੇ ਆ ਗੱਡੀ ਦੇ ਵਿੱਚ। G4 ਗੱਡੀ ਆ ਇਹ, 2007 ਮਾਡਲ, ਐਨ ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਨਿਗਾਹ ਮਰਾ ਦੇ ਵੀ ਗੁਰਪ੍ਰੀਤ ਸਾਰੇ ਘੁੰਮ ਕੇ ਗੱਡੀ ਤੇ, ਪੂਰੀ ਸਾਫ਼ ਸੁਥਰੀ ਤੇ ਸੋਹਣੀ ਗੱਡੀ ਆ। ਉਸ ਤੋਂ ਬਾਅਦ ਆਪਾਂ ਇੰਜਨ ਤੇ ਮਰਾਉਣੀ ਆ ਨਿਗਾਹ। ਆਪਣੇ ਕੋਲੇ ਲੱਗੀ ਵੱਜੀ ਗੱਡੀ ਬਾਈ ਜੀ ਕੋਈ ਨਹੀਂ ਹੁੰਦੀ, ਲੱਗੀ ਵੱਜੀ ਗੱਡੀ ਤੇ ਆਪਣਾ ਕੰਮ ਨਹੀਂ ਹੈਗਾ। ਆਪਾਂ ਸਾਫ਼ ਸੁਥਰੀ ਤੇ ਸੋਹਣੀ ਗੱਡੀ ਤੇ ਕੰਮ ਕਰਦੇ ਆ। 2028 ਤੱਕ ਇਹਦੀ ਪਾਸਿੰਗ ਆ ਗੁਰਭੇਜ ਵੀਰੇ। ਦਰਸ਼ਕ ਵੀਰੋ, ਬੈਟਰੀ ਇਹਦੇ 'ਚ ਵੀ ਓਕੇ ਆ, ਪੂਰੀ ਵਧੀਆ, ਸਰਵਿਸ ਇਹਦੀ ਵੀ ਹੋਈ ਵੀ ਆ, ਫਿਲਟਰ ਫੁਲਟਰ ਚੇਂਜ ਉਹ ਤਾਂ ਕਹਿਣ ਦੀ ਲੋੜ ਹੀ ਨਹੀਂ। ਆਪਣੇ ਕੋਲੇ ਜਦੋਂ ਆ ਗਈ ਗੱਡੀ ਸਾਰਾ ਕੁਝ ਓਕੇ ਹੀ ਹੁੰਦਾ। ਇੱਕ ਆਹ ਚੀਜ਼ ਬਹੁਤ ਵਧੀਆ ਲੱਗੀ ਵੀ ਆ ਵੀ ਜਰ ਜੁਰ ਨਾ ਪਵੇ, ਦੋਨੀ ਸਾਈਡ ਹੀ ਆ ਇਹ ਬਾਈ, ਜਦੋਂ ਲਿਆਂਦੀ ਆ ਮਾਲਕਾਂ ਤੋਂ ਲੱਗੀ ਲਗਾਈ ਹੋਈ ਆ। 2007 ਮਾਡਲ, 2028 ਤੱਕ ਪਾਸ, G4 ਤੇ ਰੇਟ ਇਹ ਗੱਡੀ ਦਾ ਬਿਲਕੁਲ ਹੀ ਛੋਟਾ ਜਿਹਾ, 2 ਲੱਖ ਤੇ 20 ਹਜ਼ਾਰ ਰੁਪਏ ਦੀ ਡਿਮਾਂਡ ਆ। ਇਹਦੇ ਵਿੱਚੋਂ ਵੀ ਤੁਹਾਡਾ ਮਾਣ ਤਾਣ ਕਹੋਗੇ ਜਿਵੇਂ ਕਹੋਗੇ, 5-7 ਹਜ਼ਾਰ, 10 ਹਜ਼ਾਰ ਤੱਕ ਵੀ ਹੋ ਜੂ। ਠੀਕ ਹੈ ਬਾਈ ਜੀ, ਸੰਪਰਕ ਕਰ ਲਿਓ। ਉਦੋਂ ਬਾਅਦ ਆ ਗਈ ਬਾਈ ਬਹੁਤ ਹੀ ਸੋਹਣੀ ਤੇ ਸਾਫ਼ ਸੁਥਰੀ ਇਹ ਗੱਡੀ, ਬਾਹਰਲੀ ਪਾਰਟੀ ਕੋਲੇ ਚੱਲੀ ਵੀ ਆ। ਇਹ ਬਈ ਆਪਾਂ ਜਿਵੇਂ ਕਹਿ ਦਿੰਦੇ ਆ ਵੀ ਬਾਹਰਲੀ ਗੱਡੀ ਪਸੰਦ ਕਰਦੇ ਆ। PB 010 Ludhiana number, 14 16 ਗੱਡੀ ਦਾ ਨੰਬਰ ਆ। ਇਹ ਗੱਡੀ ਦੇ ਟਾਇਰ ਬਾਈ ਚਾਰੇ ਨਵੇਂ ਆ। ਬਹੁਤ ਸੋਹਣਾ ਤੇ ਸਾਫ਼ ਸੁਥਰਾ ਗੱਡੀ ਦੇ ਵਿੱਚ ਕੰਮ ਓਕੇ ਆ ਜਮਾ। ਇਹ ਵੀ ਗੁਰਭੇਜ ਸਾਰੇ ਟਾਇਰਾਂ ਤੇ ਨਿਗਾਹ ਮਰਾ ਦੀ, ਮਗਰਲੇ ਟਾਇਰਾਂ ਤੇ ਵੀ ਨਿਗਾਹ ਮਰਾ ਦੀ। ਚਿੱਟਾ ਕਲਰ ਆ, G4 ਆ, 2010 ਮਾਡਲ ਆ, ਵੱਡੀ ਜਾਲੀ ਦੇ ਵਿੱਚ ਗੱਡੀ ਇਹ ਤਿਆਰ ਕੀਤੀ ਵੀ ਆ, ਸ਼ੌਂਕ ਨਾਲ ਤਿਆਰ ਕਰਾਈ ਵੀ ਆ ਬਾਈ ਇਹ ਬਾਹਰਲੀ ਪਾਰਟੀ ਨੇ। ਤੇ ਗੁਰਭੇਜ ਵੀਰੇ, ਇੱਧਰ ਵੀ ਘੁੰਮ ਕੇ ਆਇਓ, ਅੰਦਰਲੇ ਪਾਸੇ ਨਿਗਾਹ ਮਰਾਇਓ। ਸੀਟ ਕਵਰ ਗੱਡੀ ਦੇ ਬਾਈ ਬਿਲਕੁਲ ਹੀ ਨਵੇਂ ਆ। ਲੈ ਵੀ ਗੁਰਭੇਜ, ਸੀਟ ਕਵਰ ਗੱਡੀ ਦੇ ਬਿਲਕੁਲ ਨਵੇਂ, ਮੈਟ ਬਿਲਕੁਲ ਨਵੇਂ, ਟੱਚ ਇਹ ਗੱਡੀ ਦੇ ਵਿੱਚ ਵੀ ਲੱਗੀ ਵੀ ਆ। ਤਿੰਨੇ ਗੱਡੀਆਂ ਦੇ ਵਿੱਚ ਟੱਚ ਤੁਹਾਨੂੰ ਉਪਲਬਧ ਮਿਲ ਜੂ, ਚਾਲੂ ਹਰ ਇੱਕ ਫੀਚਰ। ਸੀਟ ਕਵਰ, ਇਹ ਕੈਪਟਨ ਸੀਟਾਂ ਦੇ ਵਿੱਚ ਗੱਡੀ ਆ। ਸੀਟ ਕਵਰ ਨਵੇਂ, ਮੈਟ ਨਵੇਂ, ਮੈਟਿੰਗ ਵੀ ਹੋਈ ਵੀ ਆ। ਲੈ ਗੁਰਭੇਜ ਵੀਰੇ, ਮੈਟਿੰਗ ਤੇ ਮਰਾ ਦਿਓ ਨਿਗਾਹ, ਮੈਟਿੰਗ ਵੀ ਬਿਲਕੁਲ ਨਵੀਂ। ਇਹ ਬਾਈ ਬਾਹਰਲੀ ਪਾਰਟੀ ਕੋਲੇ ਗੱਡੀ ਚੱਲੀ ਵੀ ਆ। ਟੋਟਲ ਕੰਮ ਗੱਡੀ ਦਾ ਕੰਪਲੀਟ ਆ। ਏਸੀ, ਹੀਟਰ ਤਿੰਨੇ ਗੱਡੀਆਂ ਦਾ ਚਾਲੂ, ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਹੈਗੀ ਵੀ ਜਿਹੜੀ ਗੱਡੀ ਦੇ ਵਿੱਚ ਚੱਲਦੀ ਨਹੀਂ ਹੋਊਗੀ। ਸਾਰੇ ਫੀਚਰ ਲੋਡਡ ਆ, ਚੱਲਦੇ ਆ, ਓਕੇ ਆ। ਗੁਰਭੇਜ ਵੀਰੇ, ਇੱਧਰ ਦੀ ਘੁੰਮ ਕੇ ਇੰਜਨ ਤੇ ਮਰਾ ਦਿਓ ਨਿਗਾਹ ਕੇ।
2010 ਮਾਡਲ G4, battery ਇਹਦੇ ਵਿੱਚ ਬਿਲਕੁਲ ਨਵੀਂ ਹੈ, ਐਮਰੋਨ ਕੰਪਨੀ ਦੀ, ਸਰਵਿਸ ਹੋਈ ਵੀ ਆ, ਤੇਲ ਬਿਲਕੁਲ ਨਵਾਂ, ਇੰਜਨ ਆਇਲ ਓਕੇ ਹੈ ਜੀ, ਨੀਟ ਐਂਡ ਕਲੀਨ ਇੰਜਨ ਹੈ, ਸਾਫ ਸੁਥਰੀ ਗੱਡੀ ਆ। ਲੱਗੀ ਵੱਜੀ ਕਿਤੋਂ ਨਹੀਂ। ਗੁਰਭੇਜ ਵੀਰੇ, ਗੋਡੇ ਪਿੱਲਰਾਂ ਤੇ ਨਿਗਾਹ ਮਰਾ ਦਿਓ। ਲੱਗੀ ਵੱਜੀ ਗੱਡੀ ਦਾ ਆਪਣੇ ਕੋਲੇ ਕੋਈ ਕੰਮ ਨਹੀਂ। ਐਂਪ ਸਬ ਵੂਫਰ ਵਾਲੀਆਂ ਰੀਡਾਂ ਬਾਈ ਸਾਰੀਆਂ ਪਈਆਂ ਹੋਈਆਂ, ਨਾਲ ਹੀ ਮਿਲ ਜਾਣਗੀਆਂ ਲੈਣੀਆਂ ਤਾਂ ਗੱਡੀ ਦੇ ਨਾਲ। 2010 ਮਾਡਲ G4, ਨਵੀਂ ਸ਼ੇਪ ਦੇ ਵਿੱਚ ਕਨਵਰਟ ਆ, ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਆ। ਇਹ ਗੱਡੀ ਦੀ ਜੇ ਆਪਾਂ ਗੱਲ ਕਰੀਏ ਡਿਮਾਂਡ ਦੀ ਤਾਂ 3 ਲੱਖ ਰੁਪਈਆ ਡਿਮਾਂਡ ਆ ਬਾਈ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ, ਸੰਪਰਕ ਕਰ ਲਿਓ। ਦੋ ਗੱਡੀਆਂ ਨਾਲ ਸੈਂਟਰ ਲੋਕ ਵਾਲੀਆਂ ਚਾਬੀਆਂ, ਪਿੰਡ Salabutpura, ਜ਼ਿਲ੍ਹਾ Bathinda. ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ ਕਰ ਲਿਓ ਫੋਲੋ YouTube, Facebook ਤੇ Instagram ਤੇ, ਸਪੋਰਟ ਕਰਿਓ। ਧੰਨਵਾਦ ਜੀ।